जिंदगी का सफर है ये कैसा सफर, कोई समझा नहीं, कोई जाना नहीं।
ਜਿੰਦਗੀ ਦਾ ਸਫ਼ਰ ਹਰ ਇੱਕ ਦਾ ਅਲੱਗ-ਅਲੱਗ ਹੈ। ਕਿਸੇ ਦਾ ਬਹੁਤ ਵਧੀਆ, ਸੁੱਖਾਂ ਦੀਆਂ ਰਾਤਾਂ, ਸੁੱਖਾਂ ਦੇ ਦਿਨ, ਸੁੱਖਾਂ ਦੀਆਂ ਸਵੇਰਾਂ, ਹਰ ਪਲ ਖੁਸ਼ੀ ਦਾ, ਉੱਠਦਿਆਂ ਬਹਿੰਦਿਆਂ ਚਾਰੇ ਪਾਸੇ ਖੁਸ਼ੀਆਂ ਹੀ ਖੁਸ਼ੀਆਂ। ਅਤੇ ਕਿਸੇ ਦੀ ਜ਼ਿੰਦਗੀ ਦਾ ਸਫ਼ਰ ਦੁੱਖਾਂ ਦਾ ਭਰਿਆ ਹੋਇਆ, ਟੈਨਸ਼ਨਾਂ ਦੇ ਵਿੱਚ, ਮੁਸੀਬਤਾਂ ਦੇ ਵਿੱਚ, ਹਾਲਾਤਾਂ ਤੋਂ ਮਜਬੂਰ ਹੋਇਆ ਇਨਸਾਨ ਨਰਕ ਭਰੀ ਜ਼ਿੰਦਗੀ ਬਤੀਤ ਕਰਦਾ ਹੋਇਆ। ਇਹ ਜ਼ਿੰਦਗੀ ਦੇ ਸਫ਼ਰ ਅਲੱਗ-ਅਲੱਗ ਨੇ। ਕਿਸੇ ਲਈ ਹੱਸਣਾ ਅਦਾ ਬਣ ਜਾਂਦਾ ਹੈ ਅਤੇ ਕਿਸੇ ਲਈ ਹੱਸਣਾ ਇੱਕ ਗੁਨਾਹ ਬਣ ਜਾਂਦਾ ਹੈ। ਕੋਈ ਦੋ ਵਕਤ ਦੀ ਰੋਟੀ ਨੂੰ ਵੀ ਤਰਸਦਾ ਹੈ ਅਤੇ ਕੋਈ ਰੋਟੀਆਂ ਨੂੰ, ਵਧੀਆ ਪਕਵਾਨਾਂ ਨੂੰ ਵੀ ਕੂੜੇ ਵਿੱਚ ਸੁੱਟਦਾ ਹੈ। ਉਸ ਕਾਦਰ ਨੇ ਹਰ ਇੱਕ ਦੀ ਜ਼ਿੰਦਗੀ ਦਾ ਸਫ਼ਰ ਅਲੱਗ-ਅਲੱਗ ਕੀਤਾ ਹੋਇਆ ਹੈ। ਪਰ ਇਹ ਵੀ ਸੱਚ ਹੈ ਕਿ ਕਦੇ ਵੀ ਦੁਨੀਆ ਦੇ ਸੁੱਖ ਮਾਣਦੇ ਹੋਏ ਮਾਲਕ ਦੀ ਕੁਦਰਤ ਵਿੱਚ ਰਹਿ ਰਹੇ ਲੋਕ ਜੋ ਹਾਲਾਤਾਂ ਤੋਂ ਮਜਬੂਰ ਨੇ, ਉਹਨਾਂ ਦੀ ਮਜਬੂਰੀ ਦਾ ਫਾਇਦਾ ਕਦੀ ਨਾ ਚੁੱਕਿਆ ਜਾਏ। ਦੁਖੀ ਨੂੰ ਕਦੀ ਹੋਰ ਦੁਖੀ ਨਾ ਕੀਤਾ ਜਾਏ। ਕਿਸੇ ਦੇ ਹਾਸੇ ਖੋਹ ਕੇ ਆਪ ਨਾ ਹੱਸਿਆ ਜਾਏ। ਕਿਸੇ ਨੂੰ ਉਜਾੜ ਕੇ ਆਪ ਨਾ ਵਸਣ ਦੀ ਕੋਸ਼ਿਸ਼ ਕੀਤੀ ਜਾਏ, ਕਿਉਂਕਿ ਜ਼ਿੰਦਗੀ ਦਾ ਸਫ਼ਰ ਕਿਸ ਦਿਨ ਕਿਸ ਟਾਈਮ 'ਤੇ ਅੰਤਮ ਘੜੀ ਵਿੱਚ ਬਦਲ ਜਾਏ, ਇਸ ਗੱਲ ਦਾ ਕਿਸੇ ਨੂੰ ਕੋਈ ਪਤਾ ਨਹੀਂ ਹੈ।